ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ H M T ਪਚੱਤਰ ਗਿਆਰਾਂ ਟਰੈਕਟਰ ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ ਚਾਰ, ਨੱਬੇ ਪਰਸੈਂਟ ਟਾਇਰ, ਇੰਜਨ ਗੇਅਰ ਦਾ ਓਕੇ, ਏਰੀਆ ਪਿੰਡ ਕਮਾਲੀ, ਫਤਿਹਗੜ੍ਹ ਸਾਹਿਬ। ਰੇਟ ਵੀਰ ਨੇ ਦੱਸਣੇ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਇੱਕ ਚਾਰ ਜ਼ੀਰੋ ਅਠਵੰਜਾ ਚਾਰ ਸੌ ਦੋ। ਇਸ ਨੰਬਰ ਤੇ ਫੋਨ ਕਰਕੇ ਤੁਸੀਂ H M T ਪਚੱਤਰ ਗਿਆਰਾਂ ਟਰੈਕਟਰ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਿਓ ਜੀ। ਹਿੰਦ ਕੰਬਾਈਨ ਵਿਕਾਊ ਹੈ ਜੀ, ਹਿੰਦ ਕੰਬਾਈਨ ਨੌ ਸੌ ਨੜਿੰਨਵੇਂ ਵਿਕਾਊ ਆ, ਪੰਜਾਬ ਨੰਬਰ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ, ਪੇਟੀ ਬੰਦ ਇੰਜਨ, ਸੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਪਿਛਲੇ ਟਾਇਰ ਨਵੇਂ ਨੇ, ਫੁੱਲ ਗਰੰਟੀ ਹੈ। ਏਰੀਆ ਜੀ ਦਿੜਬਾ ਮੰਡੀ ਸੰਗਰੂਰ। ਰੇਟ ਹੈ ਜੀ ਸੱਤ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ, ਉਨਾਨਵੇਂ ਚਾਰ ਸੌ ਦਸ ਪੱਚੀ ਇੱਕ ਸੌ ਸਤਾਸੀ, ਉਨਾਨਵੇਂ ਚਾਰ ਸੌ ਦਸ ਪੱਚੀ ਇੱਕ ਸੌ ਉਣੱਤਰ, ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਕੰਬਾਈਨ ਨੂੰ ਖਰੀਦ ਸਕਦੇ ਹੋ। Mahindra ਪੰਜ ਸੌ ਪਚਾਸੀ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਮਾਡਲ ਹੈ, ਪੰਜਾਬ ਨੰਬਰ ਹੈ ਜੀ, ਦੋ ਲੱਖ ਦਸ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਏਰੀਆ ਗੰਗਾਨਗਰ ਰਾਜਸਥਾਨ, ਛਿਆਸੀ ਇੱਕ ਸੌ ਨੱਬੇ ਅਠਾਨਵੇਂ ਸੱਤ ਸੌ ਬਾਈ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਨੂੰ ਮਿਲ ਸਕੇ। ਇਸ ਵੀਰ ਦੇ ਦੋ ਪਸ਼ੂ ਵਿਕਾਊ ਨੇ ਜੀ, ਇੱਕ ਪਹਿਲਣ ਝੋਟੀ ਹੈ ਤੇ ਇੱਕ ਗਾਂ ਹੈ। ਪਹਿਲਣ ਝੋਟੀ ਵਿਕਾਊ ਆ, ਦੁੱਧ ਸੱਤ ਕਿਲੋ ਹੈ ਜੀ, ਰੇਟ ਪਚਵੰਜਾ ਹਜ਼ਾਰ, ਏਰੀਆ ਗੁਰਦਾਸਪੁਰ। ਇੱਕ ਇਸ ਵੀਰ ਦੀ ਗਾਂ ਵੀ ਵਿਕਾਊ ਆ, ਗਾਂ ਦੀ ਵੀਡੀਓ ਅੱਗੇ ਦਿਖਾਈ ਹੈ ਜੀ, ਦੁੱਧ ਸੱਤ ਕਿਲੋ ਆ, ਪੰਦਰਾਂ ਹਜ਼ਾਰ ਰੁਪਏ ਰੇਟ ਮੰਗਿਆ ਜੀ। ਨੰਬਰ ਵੀਰ ਦਾ ਤੁਸੀਂ ਨੋਟ ਕਰ ਲਓ, ਤਿਰਾਨਵੇਂ ਪੰਜ ਸੌ ਦਸ ਤਿਰਾਨਵੇਂ ਅੱਠ ਸੌ ਪਚਵੰਜਾ, ਤਿਰਾਨਵੇਂ ਪੰਜ ਸੌ ਦਸ ਤਿਰਾਨਵੇਂ ਅੱਠ ਸੌ ਪਚਵੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਹਿਲਣ ਝੋਟੀ ਅਤੇ ਗਾਂ ਦੋਨੇ ਪਸ਼ੂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। Pulsar ਇੱਕ ਸੌ ਪੰਜਾਹ ਮੋਟਰਸਾਈਕਲ ਵਿਕਾਊ ਆ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਰੇਟ ਵੀਰ ਨੇ ਦੱਸਣੀ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਪੰਜਾਬ ਨੰਬਰ ਹੈ ਜੀ, ਏਰੀਆ ਵੀ ਨਹੀਂ ਦੱਸਿਆ ਤੇ ਇਕਿਆਸੀ ਚਾਰ ਸੌ ਚੌਂਹਠ ਡਬਲ ਜ਼ੀਰੋ ਇੱਕ ਸੌ ਪੰਦਰਾਂ ਇਹ ਨੰਬਰ ਹੈ ਜੀ। ਇਸ ਨੰਬਰ ਤੇ ਬਣਦੀ ਸਾਰੀ ਜਾਣਕਾਰੀ ਲੈ ਕੇ ਤੁਸੀਂ ਮੋਟਰਸਾਈਕਲ ਨੂੰ ਖਰੀਦ ਸਕਦੇ ਹੋ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ WhatsApp ਕਰ ਸਕਦੇ ਹੋ।
ਲੋ ਜੀ, ਇੱਕ ਹੋਰ ਤੁਹਾਡੇ ਲਈ ਬਹੁਤ ਸੋਹਣੀ ਜ਼ਮੀਨ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਵੀਡੀਓ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਕਿਸਾਨ ਵੀਰਾਂ ਤੱਕ ਜ਼ਰੂਰ ਪਹੁੰਚ ਸਕੇ। ਸੱਤ ਕਿੱਲੇ ਝੋਨੇ ਵਾਲੀ ਜ਼ਮੀਨ ਵਿਕਾਊ ਆ, ਵਿੱਚ ਮੋਟਰ ਤੇ ਵਿੱਚ ਘਰ ਬਣਿਆ ਹੋਇਆ, ਏਰੀਆ ਡੱਬ ਵਾਲੀ ਸਿਰਸਾ। ਜ਼ਿਆਦਾ ਜਾਣਕਾਰੀ ਤੁਸੀਂ ਇਸ ਨੰਬਰ ਤੇ ਲੈ ਸਕਦੇ ਹੋ, ਤਿਰਾਨਵੇਂ ਜ਼ੀਰੋ ਸਤਾਹਠ ਜ਼ੀਰੋ ਸਤਾਸੀ ਪਚਾਸੀ। ਇਸ ਨੰਬਰ ਤੇ ਫੋਨ ਕਰਕੇ ਸੱਤ ਕਿੱਲੇ ਝੋਨੇ ਵਾਲੀ ਜ਼ਮੀਨ ਵਿੱਚ ਘਰ ਬਣਿਆ ਹੋਇਆ, ਵਧੀਆ ਮੋਟਰ ਲੱਗੀ ਹੈ ਜੀ, ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ।
ਵੀਰ ਜੀ, ਆ ਮੇਨ ਕੋਠੀਆਂ ਦਾ ਰਾਹ ਜਾਂਦਾ ਪਿਆ ਦੋਵਾਂ ਨੂੰ। ਆ ਪਹਿਲੀ ਕੋਠੀ ਦਾ ਰਸਤਾ, ਲੋਬੀ, ਆਹ ਸਾਹਮਣੇ ਕਮਰਾ, ਆ ਬਰਾਂਡਾ, ਆ ਰਸੋਈ, ਫਿਰ ਕਮਰਾ ਤੇ ਪੌੜੀਆਂ। ਸੇਮ ਹੀ ਇੱਧਰ ਦੂਜੀ ਕੋਠੀ ਦਾ ਨਕਸ਼ਾ। ਆਹ ਕਮਰਾ, ਕਮਰਾ, ਬਾਥਰੂਮ, ਪੌੜੀ, ਬੈਠਕ, ਰਸੋਈ। ਹਾਂ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।